Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਇਹ ਵੀਡੀਓ B.Ed ਸੈਕੰਡ ਸੈਮ ਦੇ ਸਟੂਡੈਂਟਸ ਲਈ ਪੇਪਰ ਕਰ ਰਹੇ ਹਾਂ pedagogy of ਪੰਜਾਬੀ। ਸੋ ਮੈਂ ਸਾਰੇ ਹੀ full syllabus ਦੇ notes ਦੀਆਂ ਵੀਡੀਓਜ਼ ਚੈਨਲ ਤੇ ਅਪਲੋਡ ਕੀਤੀਆਂ ਹੋਈਆਂ ਆ, playlist ਬਣੀ ਹੋਈ ਆ, ਸ਼ਾਰਟ ਕੁਐਸਚਨ ਵੀ ਕਰਵਾਇਆ, ਤੁਸੀਂ ਸਾਰਾ ਕੁਝ ਦੇਖ ਸਕਦੇ ਆ। ਰਿਟਨ pdf ਵੀ ਅਵੇਲੇਬਲ ਆ, Download ਕਰ ਸਕਦੇ ਆ, ਲਿੰਕ ਪਾਏ ਹੋਏ ਆ। ਔਰ ਇੱਕ ਜਿਹੜਾ ਕੁਐਸਚਨ ਸੀਗਾ ਵਾਰਤਕ ਵਾਲਾ, ਕੁਝ ਬੱਚਿਆਂ ਦੇ ਕਮੈਂਟਸ ਆਏ ਸੀ ਕਿ ਮੈਮ ਉਹ ਕਲੀਅਰ ਨਹੀਂ ਆ pdf। Pdf ਤਾਂ ਕਲੀਅਰ ਆ ਚਲੋ ਜਿਹੜਾ ਦਿੱਤਾ, ਬਟ ਜਿਹੜਾ ਵੀਡੀਓ ਨਾ ਉਹ ਕਲੀਅਰ ਨਹੀਂ ਆ। ਤੇ ਮੈਂ ਖੁਦ ਵੀ ਚੈੱਕ ਕੀਤੀ, ਵਾਕਈ ਉਹ ਵੀਡੀਓ ਜਿਹੜੀ ਆ ਨਹੀਂ ਉਹਦੇ ਤੋਂ ਪੜ੍ਹਿਆ ਜਾਂਦਾ। ਸੋ ਇਸ ਦੇ ਲਈ ਮੈਂ ਨਾ ਦੁਬਾਰਾ ਤੁਹਾਡੇ ਲਈ ਜਿਹੜੀ ਆ ਵੀਡੀਓ ਜਿਹੜੀ ਮੈਂ ਹੁਣ ਬਣਾਉਣ ਲੱਗੀ ਆ। ਸੋ ਸਵੇਰੇ ਤੁਹਾਡਾ ਐਗਜ਼ਾਮ ਆ, ਮੈਂ ਚਾਹੁੰਦੀ ਹਾਂ ਵੀ ਤੁਹਾਡੇ ਮਨ ਵਿੱਚ ਰਵੇ ਨਾ ਕੁਛ ਵੀ ਵੀ ਇਹ ਚੀਜ਼ ਜਿਹੜੀ ਸੀ ਅਸੀਂ ਕਰਨੀ ਸੀਗੀ ਔਰ ਇਹ ਚੰਗੇ ਤਰੀਕੇ ਨਾਲ ਨਹੀਂ ਹੋਈ। ਸੋ ਅਜੇ ਵੀ ਤੁਹਾਡੇ ਕੋਲ ਜਿਹੜਾ ਆ ਟਾਈਮ ਹੈਗਾ ਆ, ਤੁਸੀਂ ਅਰਲੀ ਮਾਰਨਿੰਗ ਵੀ ਜਿਹੜੀ ਹੈ ਮੇਰੀ ਵੀਡੀਓ ਦੇਖ ਸਕਦੇ ਆ, ਠੀਕ ਹੈ। ਔਰ ਅਜੇ ਵੀ ਤੁਸੀਂ ਜਿਹੜਾ ਇਹਨੂੰ ਪੜ੍ਹ ਸਕਦੇ ਆ, ਸਾਡੇ ਕੋਲ ਟਾਈਮ ਹੈਗਾ ਆ। ਸੋ ਸਟਾਰਟ ਕਰਦੇ ਆ। Unit -1, ਵਾਰਤਕ ਦੀ ਸਿੱਖਿਆ, ਉਦੇਸ਼, ਅਧਿਆਪਨ ਦੇ ਚਰਨ ਅਤੇ ਵਿਧੀਆਂ, ਠੀਕ ਹੈ। ਵਾਰਤਕ ਕੀ ਹੁੰਦਾ? ਵਿਆਕਰਨ ਦਾ ਇੱਕ ਭਾਗ ਆ ਜਿਹੜਾ ਆ ਵਾਰਤਕ, ਠੀਕ ਹੈ। ਵਾਰਤਕ ਦੇ ਵਿੱਚ ਕੀ ਹੁੰਦੇ ਆ? ਕਹਾਣੀਆਂ ਹੁੰਦੀਆਂ, ਇਹਦੇ ਵਿੱਚ ਲੇਖ ਹੁੰਦੇ ਆ, ਹਨਾ। ਸੋ ਇਹ ਉਹ ਵਾਰਤਕ ਜਿਹੜਾ ਭਾਗ ਹੁੰਦਾ ਆ। ਵਾਰਤਕ ਸਾਹਿਤ ਦਾ ਮਹੱਤਵਪੂਰਨ ਭਾਗ ਹੈ। ਇਸ ਦਾ ਸੰਬੰਧ ਦਿਮਾਗ ਨਾਲ ਹੁੰਦਾ ਹੈ, ਠੀਕ ਹੈ। ਜਦੋਂ ਵੀ ਕੋਈ ਕਹਾਣੀਆਂ ਲਿਖਦਾ ਜਾਂ ਸੂਚਨਾਵਾਂ ਦਿੰਦਾ ਜਾਂ ਕੁਛ ਵੀ, ਉਹ ਦਿਮਾਗ ਦੇ ਨਾਲ ਹੀ ਜਿਹੜਾ ਸਾਰਾ ਇਹਦਾ ਸੰਬੰਧ ਹੁੰਦਾ ਹੈ। ਇਸ ਨੂੰ ਗੱਦ ਵੀ ਕਿਹਾ ਜਾਂਦਾ ਹੈ, ਠੀਕ ਹੈ। ਤੇ ਸਾਹਿਤ ਦੇ ਵਿੱਚ ਜਿਹੜਾ ਇਹਨੂੰ ਵਿਆਕਰਨ ਦੇ ਵਿੱਚ ਜਿਹੜਾ ਗੱਦ ਵੀ ਬੋਲਦੇ ਆ, ਠੀਕ ਹੈ। ਵਾਰਤਕ ਦੀ ਰਚਨਾ ਕਰਨ ਵਾਲਾ ਇੱਕ ਲੇਖਕ ਹੁੰਦਾ ਆ, ਤੇ ਜਿਹੜਾ ਵਾਰਤਕ ਦੀ ਰਚਨਾ ਕਰਦਾ ਉਹ ਕੌਣ ਆ? ਲੇਖਕ ਆ। ਲੇਖਕ ਵਾਰਤਕ ਦੀ ਰਚਨਾ ਕਰਨ ਦੇ ਲਈ ਆਜ਼ਾਦ ਹੁੰਦਾ ਹੈ, ਠੀਕ ਹੈ। ਸੋ ਲੇਖਕ ਦੇ ਉੱਤੇ ਕੋਈ ਪ੍ਰੈਸ਼ਰ ਨਹੀਂ ਹੈ ਕਿ ਉਹ ਇਸ ਤਰ੍ਹਾਂ ਨਹੀਂ ਕਰ ਸਕਦਾ, ਇਸ ਤਰ੍ਹਾਂ ਨਹੀਂ ਕਰ ਸਕਦਾ। ਉਹ ਜਿਹੜਾ ਹੈ ਰਚਨਾ ਕਰਨ ਦੇ ਲਈ ਆਜ਼ਾਦ ਆ, ਉਹ ਜਿਵੇਂ ਚਾਹਵੇ ਉਸ ਤਰੀਕੇ ਦੇ ਨਾਲ ਕਿਸੇ ਘਟਨਾ ਦਾ ਵਰਣਨ ਕਰ ਸਕਦਾ ਆ। ਕੋਈ ਜਿਹੜਾ ਆ ਸਾਨੂੰ ਲੇਖ ਲਿਖਣਾ ਤੇ ਉਹ ਆਪਣੀ ਮਰਜ਼ੀ ਨਾਲ ਆਪਣੇ ਵਿਚਾਰਾਂ ਨੂੰ ਪੇਸ਼ ਕਰ ਸਕਦਾ ਆ। ਅਗਰ ਭਾਸ਼ਾ ਦੇ ਦ੍ਰਿਸ਼ਟੀਕੋਣ ਤੋਂ ਦੇਖੀਏ ਤਾਂ ਵਾਰਤਕ ਸਿੱਖਿਆ ਬਹੁਤ ਮਹੱਤਵਪੂਰਨ ਹੈ। ਇਸ ਨਾਲ ਵਿਦਿਆਰਥੀਆਂ ਦੇ ਗਿਆਨ ਵਿੱਚ ਵਾਧਾ ਹੁੰਦਾ ਹੈ, ਠੀਕ ਹੈ। ਤਾਂ ਜੇ ਅਸੀਂ ਇਹਨੂੰ ਦੇਖੀਏ ਭਾਸ਼ਾ ਦੇ ਦ੍ਰਿਸ਼ਟੀਕੋਣ ਤੋਂ, ਸਿੱਖਿਆ ਦੇ ਦ੍ਰਿਸ਼ਟੀਕੋਣ ਤੋਂ, ਤਾਂ ਇਹ ਜਿਹੜੀ ਆ ਵਾਰਤਕ ਬਹੁਤ ਮਹੱਤਵਪੂਰਨ ਆ। ਇਸ ਨਾਲ ਵਿਦਿਆਰਥੀਆਂ ਦੇ ਗਿਆਨ ਵਿੱਚ ਵਾਧਾ ਹੁੰਦਾ ਹੈ ਅਤੇ ਉਹਨਾਂ ਨੂੰ ਭਿੰਨ ਭਿੰਨ ਲਿਖਣ ਸ਼ੈਲੀਆਂ ਦਾ ਵੀ ਗਿਆਨ ਹੁੰਦਾ ਹੈ, ਠੀਕ ਹੈ। ਕਿਉਂਕਿ ਵਾਰਤਕ ਦੇ ਆਪਾਂ ਜਿਹੜੇ ਕਈ ਰੂਪ ਦੇਖਦੇ ਆ, ਹੈ ਨਾ। ਵਾਰਤਕ ਦੇ ਵਿੱਚ ਅਸੀਂ ਕਥਾਵਾਂ ਦੇਖਦੇ ਹਾਂ, ਜੀਵਨ ਕਥਾਵਾਂ ਆਉਂਦੀਆਂ ਜਿਹਦੇ ਵਿੱਚ ਜੀਵਨੀਆਂ, ਸਵੈ ਜੀਵਨੀਆਂ ਆਉਂਦੀਆਂ, ਵਰਣਨ ਆ ਜਾਂਦੇ ਆ, ਜਿਵੇਂ ਕਿਸੇ ਨੇ ਯਾਤਰਾ ਸੰਬੰਧੀ ਵਰਣਨ ਕੀਤਾ, ਕੋਈ ਪ੍ਰਕਿਰਤੀ ਦੇ ਦ੍ਰਿਸ਼ਾਂ ਦਾ ਵਰਣਨ ਕੀਤਾ ਜਾਂ ਯੁੱਧਾਂ ਦਾ ਵਰਣਨ ਕੀਤਾ। ਲੇਖ ਆ ਜਾਂਦੇ ਆ ਜਿਹਦੇ ਵਿੱਚ ਵਿਗਿਆਨਿਕ ਕਾਢਾਂ 'ਤੇ ਜਾਂ ਸੱਭਿਆਚਾਰ ਅਤੇ ਰੀਤੀ ਰਿਵਾਜ਼ਾਂ ਦੇ ਉੱਤੇ, ਹੈ ਨਾ, ਇੱਦਾਂ ਦੇ ਲੇਖ ਆ ਜਾਂਦੇ ਆ।
ਸੋ ਇਹ ਜਿਹੜੀਆਂ ਭਿੰਨ ਭਿੰਨ ਸ਼ੈਲੀਆਂ ਦਾ ਜਿਹੜਾ ਜਦੋਂ ਫਿਰ ਕੋਈ ਜਿਹੜਾ ਸਟੂਡੈਂਟ ਆ ਉਹ ਪੜ੍ਹਦਾ ਹੈ ਵਾਰਤਕ ਨੂੰ, ਤਾਂ ਉਹਨੂੰ ਭਿੰਨ ਭਿੰਨ ਸ਼ੈਲੀਆਂ ਦਾ ਗਿਆਨ ਹੁੰਦਾ ਆ, ਉਹਨੂੰ ਡਿਫਰੈਂਸ ਪਤਾ ਲੱਗਦਾ, ਕਥਾਵਾਂ ਕੀ ਆ, ਜੀਵਨੀਆਂ ਕੀ ਆ, ਹੈ ਨਾ, ਲੇਖ ਕੀ ਆ। ਸੋ ਇਹ ਡਿਫਰੈਂਸ ਉਹਨੂੰ ਪਤਾ ਲੱਗਦਾ ਜਿਹੜਾ ਇਸ ਸਾਹਿਤ ਦੇ ਇਸ ਰੂਪ ਨੂੰ ਪੜ੍ਹਦਾ ਆ। ਵਾਰਤਕ ਦੇ ਵਿੱਚ ਬੁੱਧੀ ਤੱਤ ਦੀ ਵਿਸ਼ੇਸ਼ ਮਹੱਤਤਾ ਹੁੰਦੀ ਹੈ, ਠੀਕ ਹੈ। ਬੁੱਧੀ ਤੱਤ ਹੀ ਕੰਮ ਕਰਦਾ ਵਾਰਤਕ ਦੇ ਵਿੱਚ, ਕਿਉਂਕਿ ਇਹਦੇ ਵਿੱਚ ਜਿਹੜਾ ਇੱਕ ਲੇਖਕ ਹੁੰਦਾ ਆ ਉਹ ਯੁੱਧਾਂ ਦਾ ਵਰਣਨ ਕਰ ਰਿਹਾ ਜਾਂ ਕਥਾਵਾਂ ਦਾ ਵਰਣਨ ਕਰ ਰਿਹਾ ਜਾਂ ਕਿਸੇ ਜੀਵਨੀਆਂ ਲਿਖ ਰਿਹਾ, ਅਤੇ ਉਹ ਜਿਹੜੀ ਆਪਣੀ ਬੌਧਿਕਤਾ ਨੂੰ ਹੀ ਯੂਜ਼ ਕਰੂਗਾ। ਭਾਸ਼ਾ ਸਿੱਖਿਆ ਦੇ ਉਦੇਸ਼ ਨੂੰ ਪੂਰਾ ਕਰਨ ਵਿੱਚ ਵਾਰਤਕ ਸਿੱਖਿਆ ਇੱਕ ਪ੍ਰਭਾਵਸ਼ਾਲੀ ਸਾਧਨ ਹੈ, ਠੀਕ ਹੈ। ਹੁਣ ਭਾਸ਼ਾ ਸਿੱਖਿਆ ਦਾ ਉਦੇਸ਼ ਕੀ ਆ? ਕਿ ਭਾਸ਼ਾ ਦੇ ਚਾਰੇ ਕੌਸ਼ਲਾਂ ਦੇ ਵਿੱਚ ਜਿਹੜਾ ਆ ਵਿਦਿਆਰਥੀ ਨੂੰ ਨਿਪੁੰਨ ਕਰਨਾ, ਹੈ ਨਾ। ਸੋ ਇਹ ਜਿਹੜਾ ਆ ਉਹਦੇ ਉਦੇਸ਼ ਨੂੰ ਜਿਹੜਾ ਆ ਪੂਰਾ ਕਰਦਾ ਆ, ਉਹਦੇ ਉਦੇਸ਼ ਨੂੰ ਜਿਹੜਾ ਆ ਪੂਰਾ ਕਰਨ ਦੇ ਵਿੱਚ ਜਿਹੜਾ ਆ ਇੱਕ ਪ੍ਰਭਾਵਸ਼ਾਲੀ ਸਾਧਨ ਮੰਨਿਆ ਗਿਆ ਆ। ਵਾਰਤਕ ਗਿਆਨ ਵਿਦਿਆਰਥੀ ਦੇ ਭਾਸ਼ਾ ਗਿਆਨ ਦੇ ਵਿੱਚ ਵਾਧਾ ਕਰਦਾ ਹੈ। ਵਾਰਤਕ ਸਿੱਖਿਆ ਵਿਦਿਆਰਥੀ ਦੇ ਉਚਾਰਨ ਨੂੰ ਸ਼ੁੱਧ ਬਣਾਉਂਦੀ ਹੈ, ਠੀਕ ਹੈ, ਕਿਉਂਕਿ ਹੁਣ ਜਦੋਂ ਆਪਾਂ ਵਾਰਤਕ ਪੜ੍ਹਦੇ ਹਾਂ ਅਤੇ ਜਿਹੜੇ ਸ਼ਬਦ ਹੁੰਦੇ ਆ ਲੇਖਕ ਨੇ ਬਹੁਤ ਹੀ ਜਿਹੜੇ ਆ ਸੋਧ ਕੇ ਜਿਹੜੇ ਆ ਸ਼ੁੱਧਤਾ ਭਰਪੂਰ ਲਿਖੇ ਹੁੰਦੇ ਆ, ਤਾਂ ਇਹਦੇ ਨਾਲ ਜਿਹੜਾ ਉਚਾਰਨ ਕੀ ਹੈ ਵਿਦਿਆਰਥੀਆਂ ਦਾ ਸ਼ੁੱਧ ਹੁੰਦਾ ਹੈ, ਕਿਉਂਕਿ ਕਲਾਸ ਦੇ ਵਿੱਚ ਵੀ ਜਦੋਂ ਅਧਿਆਪਕ ਕਹਾਣੀ ਵਗੈਰਾ ਪੜ੍ਹਾਉਂਦਾ ਆ, ਫਿਰ ਉਹ ਬੱਚਿਆਂ ਨੂੰ ਅਲੱਗ-ਅਲੱਗ ਤਰੀਕੇ ਦੇ ਨਾਲ ਜਿਹੜਾ ਰੀਡਿੰਗ ਜਿਹੜੀ ਆ ਸਿਖਾਉਂਦਾ ਆ, ਹੈ ਨਾ, ਅਤੇ ਉਹ ਪੜ੍ਹਨ ਜਿਹੜਾ ਵਾਚਨ ਜਿਹੜਾ ਸਿਖਾਉਂਦਾ, ਉਹਦੇ ਨਾਲ ਵਿਦਿਆਰਥੀ ਦਾ ਉਚਾਰਨ ਜਿਹੜਾ ਆ ਸ਼ੁੱਧ ਹੋ ਜਾਂਦਾ ਆ। ਵਾਰਤਕ ਸਿੱਖਿਆ ਵਿਦਿਆਰਥੀ ਦੀ ਬੋਲ ਸ਼ਕਤੀ ਦਾ ਵੀ ਵਿਕਾਸ ਕਰਦੀ ਹੈ, ਠੀਕ ਹੈ। ਜਿਵੇਂ ਅਸੀਂ ਕੋਈ ਕਹਾਣੀ ਪੜ੍ਹਦੇ ਹਾਂ ਤਾਂ ਬੋਲ ਕੇ ਛੋਟੀਆਂ ਕਲਾਸਾਂ ਦੇ ਵਿੱਚ ਅਧਿਆਪਕ ਜਿਹੜਾ ਉੱਚੀ ਉੱਚੀ ਪਾਠ ਜਾਂ ਪਿੱਛੇ ਬੋਲਣ ਨੂੰ ਜਿਹੜਾ ਪਾਠ ਇੱਦਾਂ ਕਰਵਾਉਂਦਾ ਹੈ ਨਾ, ਅਤੇ ਉਹਦੇ ਨਾਲ ਵਿਦਿਆਰਥੀ ਦੀ ਬੋਲਣ ਸ਼ਕਤੀ ਦਾ ਕੀ ਹੈ ਵਿਕਾਸ ਹੁੰਦਾ ਆ। ਵਾਰਤਕ ਦੇ ਦੋ ਰੂ ਦੋ ਰੂਪ ਮੰਨੇ ਗਏ ਆ, ਮੁੱਖ ਰੂਪ ਆ ਇੱਕ, ਇੱਕ ਵਿਸ਼ੇ ਆਧਾਰਿਤ ਰੂਪ ਆ, ਠੀਕ ਹੈ। ਸੋ ਵਾਰਤਕ ਦੇ ਰੂਪ ਦੇਖ ਲਓ, ਮੁੱਖ ਰੂਪ, ਵਿਸ਼ੇ ਆਧਾਰਿਤ ਰੂਪ, ਠੀਕ ਹੈ। ਮੁੱਖ ਰੂਪ ਦੇ ਵਿੱਚ ਕੀ ਆ ਜਾਂਦਾ ਆ? ਮੁੱਖ ਰੂਪ ਦੇ ਵਿੱਚ ਸੂਚਨਾਤਮਕ ਵਾਰਤਕ, ਠੀਕ ਹੈ। ਸੂਚਨਾਤਮਕ ਵਾਰਤਕ ਕਿਹੜੇ ਹੁੰਦੇ ਆ? ਇਹ ਜਿਹੜੇ ਅਲੱਗ-ਅਲੱਗ ਸੂਚਨਾਵਾਂ ਦਿੰਦੇ ਆ, ਜਿਵੇਂ ਕੋਈ ਸੱਭਿਆਚਾਰ ਦੀ, ਕਿਸੇ ਸੱਭਿਅਤਾ ਦੀ, ਕਿਸੇ ਤੀਰਥ ਸਥਾਨ ਦੀ ਜਾਂ ਵਿਗਿਆਨ ਆਦਿ ਨਾਲ ਸੰਬੰਧਿਤ ਕੋਈ ਜਿਹੜੀ ਆ ਸੂਚਨਾ ਜਿਹੜੀ ਦਿੰਦੇ ਆ, ਠੀਕ ਹੈ, ਸਮਾਜ ਉਪਯੋਗੀ ਹੁੰਦੇ ਆ। ਇਹਨੂੰ ਆਪਾਂ ਕਹਿੰਦੇ ਆ ਮੁੱਖ ਰੂਪ ਦੇ ਵਿੱਚ ਆਉਂਦਾ ਸੂਚਨਾਤਮਕ ਵਾਰਤਕ। ਉਸ ਤੋਂ ਬਾਅਦ ਆਉਂਦਾ ਵਰਣਾਤਮਿਕ, ਠੀਕ ਹੈ। ਵਰਣਾਤਮਿਕ ਕਿਹੜਾ? ਜਿਹਦੇ ਵਿੱਚ ਵਰਣਨ ਕੀਤਾ ਹੁੰਦਾ, ਜਿਵੇਂ ਯੁੱਧਾਂ ਦਾ ਵਰਣਨ, ਪ੍ਰਕਿਰਤੀ ਦੇ ਦ੍ਰਿਸ਼ਾਂ ਦਾ ਵਰਣਨ, ਕਿਸੇ ਯਾਤਰਾ ਦਾ ਵਰਣਨ, ਕਿਸੇ ਘਟਨਾ ਦਾ ਵਰਣਨ, ਠੀਕ ਹੈ। ਉਸ ਤੋਂ ਬਾਅਦ ਆ ਜਾਂਦਾ ਭਾ ਭਾਵਨਾਤਮਕ ਜਿਹੜਾ ਆ ਜਿਹੜਾ ਆ ਵਾਰਤਕ ਆ ਜਾਂਦਾ, ਇਮੋਸ਼ਨਲ, ਹੈ ਨਾ, ਜਿਹੜਾ ਹੁੰਦਾ ਆ। ਤੋਂ ਇਹਨੂੰ ਜਿਹੜਾ ਆ ਜਿਹੜਾ ਵਾਰਤਕ ਆ, ਠੀਕ ਹੈ, ਭਾਵਨਾਤਮਕ ਜਿਹੜਾ ਹੁੰਦਾ ਆ, ਇਹਨੂੰ ਕੀ ਕਹਿੰਦੇ ਆ? ਵਾਰਤਕ ਦਾ ਦਿਲ ਕਿਹਾ ਜਾਂਦਾ ਆ, ਠੀਕ ਹੈ। ਇਸ ਵਿੱਚ ਰਾਗ ਅਤੇ ਕਲਪਨਾ ਤੱਤ ਦੀ ਪ੍ਰਧਾਨਤਾ ਹੁੰਦੀ ਆ। ਇਸ ਵਿੱਚ ਕਵਿਤਾ ਦੀ ਤਰ੍ਹਾਂ ਵਿਚਾਰਾਂ ਨਾਲੋਂ ਭਾਵਾਂ ਨੂੰ ਵਿਸ਼ੇਸ਼ ਜਿਹੜਾ ਸਥਾਨ ਆ ਪ੍ਰਾਪਤ ਹੁੰਦਾ ਆ, ਠੀਕ ਹੈ। ਸੋ ਜਿਹੜੀਆਂ ਆ ਇਸ ਦੀ ਸਿੱਖਿਆ ਰਾਹੀਂ ਕੀ ਕੀਤਾ ਜਾਂਦਾ ਕਿ ਇਹਦੇ ਰਾਹੀਂ ਜਿਹੜੀ ਸਿੱਖਿਆ ਦਿੱਤੀ ਜਾਂਦੀ ਤਾਂ ਉੱਥੇ ਵਿਦਿਆਰਥੀਆਂ ਨੂੰ ਵੀ ਭਾਵਨਾਤਮਕ ਜਿਹੜੇ ਲੇਖ ਲਿਖਣ ਦੇ ਲਈ ਜਿਹੜਾ ਆ ਪ੍ਰੇਰਿਤ ਕੀਤਾ ਜਾਂਦਾ ਹੈ, ਠੀਕ ਹੈ। ਇੱਥੇ ਭਾਵਨਾਤਮਕ ਦੇ ਸਪੈਲਿੰਗ ਥੋੜ੍ਹੇ ਜਿਹੇ ਗਲਤ ਹੋ ਗਏ ਆ ਅਤੇ ਤੁਸੀਂ ਇਹਨਾਂ ਨੂੰ ਜਿਹੜਾ ਆ ਇੱਥੇ ਜਿਹੜਾ ਸਹੀ ਕਰ ਲੈਣਾ, ਇੱਥੇ ਨਾ ਆਉਣਾ, ਫਿਰ ਉਹਦੇ ਨਾਲ ਜਿਹੜਾ ਆ ਤੁਸੀਂ, ਠੀਕ ਹੈ, ਕੰਨਾ ਲਗਾਉਣਾ, ਭਾਵਨਾਤਮਿਕ ਜਿਹੜਾ ਆ ਵਾਰਤਕ ਆਉਣਾ, ਠੀਕ ਹੈ। ਭਾਵਨਾਤਮਿਕ ਜਿਹੜਾ ਆ ਵਾਰਤਕ ਦੇ ਨਾਲ ਜਿਹੜੀ ਹੈ ਫਿਰ ਅਧਿਆਪਕ ਜਿਹੜੀ ਹੈ ਵਿਦਿਆਰਥੀਆਂ ਦੀ ਜਾਣ ਪਛਾਣ ਕਰਵਾਉਂਦੇ ਆ, ਤਾਂ ਇਹੋ ਜਿਹੇ ਲੇਖ ਲਿਖਣ ਦੇ ਲਈ ਜਿਹੜਾ ਉਹਨਾਂ ਨੂੰ ਪ੍ਰੇਰਿਆ ਜਾਂਦਾ ਆ, ਠੀਕ ਹੈ। ਉਸ ਤੋਂ ਬਾਅਦ ਆਉਂਦਾ ਵਿਚਾਰਾਤਮਕ। ਵਿਚਾਰਾਤਮਕ ਕਿਹੜੇ ਹੁੰਦੇ? ਜਿਹਨਾਂ ਵਿੱਚ ਵਿਚਾਰਾਂ ਨੂੰ ਪ੍ਰਮੁੱਖਤਾ ਦਿੱਤੀ ਗਈ ਆ, ਹੈ ਨਾ। ਇੱਕ ਦਿਮਾਗੀ ਉਪਜ ਆ, ਇਹ 'ਚ ਵਾਦ ਵਿਵਾਦ, ਆਲੋਚਨਾਤਮਕ, ਇੱਦਾਂ ਦੀਆਂ ਵੰਨਗੀਆਂ ਜਿਹੜੀਆਂ ਆ ਜਾਂਦੀਆਂ। ਸੂਚਨਾਤਮਕ ਸੂਚਨਾ ਦਿੰਦੇ ਆ, ਵਰਣਾਤਮਕ ਜਿਹਦੇ ਵਿੱਚ ਵਰਣਨ ਕੀਤਾ ਗਿਆ ਹੁੰਦਾ, ਭਾਵਨਾਤਮਕ ਜਿਹਦੇ ਵਿੱਚ ਭਾਵਨਾਵਾਂ ਜੁੜੀਆਂ ਹੁੰਦੀਆਂ ਅਤੇ ਵਿਚਾਰਾਤਮਕ ਮਤਲਬ ਜਿਹਨਾਂ ਵਿੱਚ ਵਿਚਾਰਾਂ ਨੂੰ ਅਹਿਮੀਅਤ ਜਿਹੜੀ ਆ ਦਿੱਤੀ ਜਾਂਦੀ ਆ। ਉਸ ਤੋਂ ਬਾਅਦ ਆ ਜਾਂਦਾ ਵਿਸ਼ੇ ਆਧਾਰਿਤ, ਠੀਕ ਹੈ। ਹੁਣ ਆਪਾਂ ਵਿਸ਼ੇ ਦੇ ਉੱਪਰ ਆਧਾਰਿਤ ਜਿਹੜਾ ਆ ਉਹਦੇ ਵਿੱਚ ਜਿਹੜਾ ਸਾਡੇ ਕੋਲ ਆ ਜਾਣੇ ਆ ਕਥਾਵਾਂ, ਠੀਕ ਹੈ। ਸੋ ਕਥਾਵਾਂ, ਜੀਵਨ ਕਥਾਵਾਂ, ਵਰਣਨ ਅਤੇ ਲੇਖ, ਇਹ ਵਿਸ਼ੇ ਦੇ ਉੱਤੇ ਆਧਾਰਿਤ ਆ ਜਾਂਦੇ, ਕਿਸੇ ਨਾ ਕਿਸੇ ਵਿਸ਼ੇ ਦੇ ਨਾਲ ਸੰਬੰਧਿਤ ਹੁੰਦੇ ਆ। ਹੁਣ ਵਾਰਤਕ ਦੇ ਉਦੇਸ਼ ਕੀ ਆ? ਠੀਕ ਹੈ। ਸੋ ਵਾਰਤਕ ਸਮਝ ਆ ਗਿਆ ਤੁਹਾਨੂੰ, ਜਾਂ ਵਾਰਤਕ ਨੂੰ ਤੁਸੀਂ ਜਿਹੜਾ ਆ ਵਾਰਤਕ ਨੂੰ ਦੇ ਵਿੱਚ ਹੁਣ ਤੁਸੀਂ ਦੇਖ ਲਓ ਵੀ ਜਾਂ ਸਿੱਧਾ ਵੀ ਲਿਖ ਸਕਦੇ ਹੋ ਕਿ ਵਾਰਤਕ ਦੇ ਵਿੱਚ ਜਿਹੜੀਆਂ ਕਥਾਵਾਂ ਹੁੰਦੀਆਂ, ਜੀਵਨ ਕਥਾਵਾਂ ਹੁੰਦੀਆਂ, ਵਰਣਨ ਹੁੰਦੇ ਅਤੇ ਨਿਬੰਧ ਹੁੰਦੇ ਆ, ਠੀਕ ਹੈ। ਸੋ ਨਿਬੰਧ ਜਿਹੜੇ ਲੇਖ ਆ, ਠੀਕ ਹੈ। ਤੁਸੀਂ ਇਹਨੂੰ ਜਿਹੜਾ ਆ ਇਸ ਤਰੀਕੇ ਦੇ ਨਾਲ, ਠੀਕ ਹੈ, ਵਾਰਤਕ ਦੇ ਜਿਹੜੇ ਆ ਵਾਰਤਕ ਲਿਖ ਕੇ ਨਾ ਇੱਥੇ, ਸੋ ਇਹਦੇ ਨਾਲ ਇਸ ਤਰੀਕੇ ਨਾਲ ਲਿਖਿਆ ਜਾਂਦਾ। ਸੋ ਇੱਦਾਂ ਵੀ ਪੁਆਇੰਟ ਜਿਹੜੇ ਆ ਬਣਾ ਸਕਦੇ ਆ, ਠੀਕ ਹੈ। ਜਿਹੜੇ ਆ ਇਹਦੇ ਜਿਹੜੇ ਵਿਸ਼ੇ ਨਾਲ ਦੱਸੇ ਜਾਂਦੇ ਨਾ, ਵਿਸ਼ੇ ਨਾਲ ਸੰਬੰਧਿਤ, ਤਾਂ ਇੱਥੇ ਤੁਸੀਂ ਸਾਰੇ ਲਿਖ ਸਕਦੇ ਆ। ਮੁੱਖ ਰੂਪ ਤਾਂ ਤੁਸੀਂ ਜਿਹੜਾ ਆ ਪਹਿਲਾਂ ਹੀ ਆਪਾਂ ਦੇਖ ਲਿਆ, ਅਤੇ ਮੁੱਖ ਰੂਪ ਦੇ ਵਿੱਚ ਕਿਹੜੇ ਆ? ਸੂਚਨਾਤਮਕ, ਵਰਣਾਤਮਕ, ਭਾਵਨਾਤਮਕ ਅਤੇ ਵਿਚਾਰਾਤਮਕ, ਅਤੇ ਵਿਸ਼ੇ ਆਧਾਰਿਤ ਆਪਾਂ ਰੂਪ ਲਿਖਣੇ ਆ ਇਹ ਵਾਲੇ ਚਾਰ, ਠੀਕ ਹੈ। ਹੁਣ ਵਾਰਤਕ ਦੇ ਉਦੇਸ਼ ਦੇਖਦੇ ਹਾਂ। ਵਿਦਿਆਰਥੀ ਦੇ ਗਿਆਨ ਦੇ ਵਿੱਚ ਵਾਧਾ ਕਰਨਾ, ਵਿਦਿਆਰਥੀ ਅੰਦਰ ਪ੍ਰਾਪਤ ਗਿਆਨ ਨੂੰ ਵਿਕਸਿਤ ਕਰਨ ਦੀ ਯੋਗਤਾ ਪੈਦਾ ਕਰਨਾ, ਠੀਕ ਹੈ। ਸੋ ਜਿਹੜਾ ਉਹਨੇ ਗਿਆਨ ਪ੍ਰਾਪਤ ਕੀਤਾ ਆ ਉਹਨੂੰ ਵਰਤਣਾ, ਉਹਨੂੰ ਅੱਗੇ ਵਿਕਸਿਤ ਕਰਨ ਦੀ ਜਿਹੜੀ ਯੋਗਤਾ ਆ ਪੈਦਾ ਕਰਦਾ ਆ, ਹੈ ਨਾ। ਜਿਵੇਂ ਹੁਣ ਦੇਖੋ, ਇਹਦੀ ਐਗਜ਼ਾਮਪਲ ਵੀ ਮੈਂ ਤੁਹਾਨੂੰ ਦੇ ਦਿੰਦੀ ਹਾਂ ਕਿ ਜਿਵੇਂ ਤੁਸੀਂ ਕੋਈ ਘਟਨਾ ਬਾਰੇ ਸੁਣਿਆ, ਗਿਆਨ ਪ੍ਰਾਪਤ ਕੀਤਾ, ਹੁਣ ਅੱਗੇ ਜਾ ਕੇ ਤੁਸੀਂ ਉਸ ਘਟਨਾ ਦਾ ਵਰਣਨ ਖੁਦ ਆਪਣੇ ਸ਼ਬਦਾਂ ਵਿੱਚ ਕਰਦੇ ਹੋ, ਤਾਂ ਇਹਦੇ ਨਾਲ ਕੀ ਹੋਣਾ ਆ ਕਿ ਪ੍ਰਾਪਤ ਗਿਆਨ ਨੂੰ ਵਿਕਸਿਤ ਕਰਨ ਦੀ ਯੋਗਤਾ ਹੋ ਗਈ ਹੈ। ਵਿਦਿਆਰਥੀਆਂ ਅੰਦਰ ਬੋਲ ਸ਼ਕਤੀ ਅਤੇ ਆਲੋਚਨਾ ਸ਼ਕਤੀ ਦਾ ਵਿਕਾਸ ਕਰਨਾ, ਠੀਕ ਹੈ। ਬੋਲ ਸ਼ਕਤੀ ਕਿਵੇਂ? ਜਿਵੇਂ ਸਕੂਲਾਂ ਦੇ ਵਿੱਚ ਪਾਠ ਕਰਵਾਇਆ ਜਾਂਦਾ, ਬੋਲ ਸ਼ਕਤੀ ਵਿਕਸਿਤ ਹੁੰਦੀ ਆ, ਆਲੋਚਨਾ ਸ਼ਕਤੀ ਵੀ ਹੁੰਦੀ ਹੈ। ਕਈ ਵਾਰ ਅਸੀਂ ਜਿਹੜਾ ਕਦੋਂ ਕਦੀ ਕੋਈ ਕਹਾਣੀ ਪੜ੍ਹਦੇ ਹਾਂ ਜਾਂ ਕੋਈ ਆਲੋਚਨਾਤਮਕ ਇੱਦਾਂ ਦੀ ਰਚਨਾ ਪੜ੍ਹਦੇ ਹਾਂ, ਤਾਂ ਸਾਡੇ ਅੰਦਰ ਵੀ ਕੀ ਆ, ਆਲੋਚਨਾ ਸ਼ਕਤੀ ਦਾ ਵਿਕਾਸ ਹੁੰਦਾ ਆ। ਵਿਦਿਆਰਥੀਆਂ ਦੀ ਭਾਸ਼ਾ ਸੰਬੰਧੀ ਗਿਆਨ ਵਿੱਚ ਵਾਧਾ, ਅਤੇ ਕਿਉਂਕਿ ਇਹਦੇ ਹੁਣ ਅਲੱਗ-ਅਲੱਗ ਤੁਸੀਂ ਦੇਖਿਆ ਕਥਾਵਾਂ ਆ, ਜੀਵਨੀਆਂ ਆ, ਵਰਣਨ ਆ, ਹੈ ਨਾ, ਲੇਖ ਆ, ਇੰਨਾ ਕੁਛ ਹੈਗਾ ਹੈ ਕਿ ਭਾਸ਼ਾ ਦੇ ਜਿਹੜਾ ਗਿਆਨ ਦਾ ਭੰਡਾਰ ਆ ਅਤੇ ਵਿਦਿਆਰਥੀ ਦੇ ਭਾਸ਼ਾ ਗਿਆਨ ਵਿੱਚ ਕੀ ਕਰਦਾ, ਵਾਧਾ ਕਰਦਾ ਆ। ਵਿਦਿਆਰਥੀ ਨੂੰ ਵਾਰਤਕ ਪੜ੍ਹਨ ਦੇ ਲਈ ਉਤਸ਼ਾਹਿਤ ਕਰਨਾ, ਠੀਕ ਹੈ। ਵਿਦਿਆਰਥੀ ਨੂੰ ਕੀ ਆ, ਵਾਰਤਕ ਪੜ੍ਹਨ ਦੇ ਲਈ ਉਤਸ਼ਾਹਿਤ ਜਿਹੜਾ ਆ ਇਹ ਕਰਨਾ ਹੀ ਇਹਦਾ ਜਿਹੜਾ ਆ ਉਦੇਸ਼ ਆ। ਵਿਦਿਆਰਥੀਆਂ ਨੂੰ ਵਾਰਤਕ ਪੜ੍ਹ ਕੇ ਆਨੰਦ ਮਾਣਨ ਦੇ ਯੋਗ ਬਣਾਉਣਾ, ਠੀਕ ਹੈ। ਸੋ ਇਹਨਾਂ ਦੇ ਵਿੱਚ ਜਿਹੜਾ ਆਨੰਦ ਜਿਹੜਾ ਆ, ਕੋਈ ਕਵਿਤਾ ਆ ਜਾਂ ਕੁਛ ਵੀ ਆ, ਅਤੇ ਫਿਰ ਉਹ ਪੜ੍ਹ ਕੇ ਜਿਹੜਾ ਆਨੰਦ ਮਾਣਨ ਦੇ ਯੋਗ ਜਿਹੜਾ ਆ ਬਣਾਉਣਾ ਆ। ਵਿਦਿਆਰਥੀਆਂ ਨੂੰ ਭਾਸ਼ਾ ਸ਼ੈਲੀ ਦਾ ਪ੍ਰਯੋਗ ਕਰਨਾ ਸਿਖਾਉਣਾ, ਵਿਦਿਆਰਥੀਆਂ ਦੇ ਉਚਾਰਨ ਨੂੰ ਸ਼ੁੱਧ ਅਤੇ ਸਪਸ਼ਟ ਬਣਾਉਣਾ, ਠੀਕ ਹੈ। ਸੋ ਜਿਹੜਾ ਆ ਸਕੂਲ ਦੇ ਵਿੱਚ ਜਦੋਂ ਵਾਰਤਕ ਪੜ੍ਹਾਇਆ ਜਾਂਦਾ ਤਾਂ ਉਹਦਾ ਇਹੀ ਮੇਨ ਪਿੱਛੇ ਉਦੇਸ਼ ਹੁੰਦਾ ਹੈ ਕਿ ਉਚਾਰਨ ਨੂੰ ਸ਼ੁੱਧ ਅਤੇ ਸਪਸ਼ਟ ਬਣਾਉਣਾ, ਠੀਕ ਹੈ। ਇਹਦੇ ਵਿੱਚ ਕੀ ਕਰਾਉਂਦਾ ਅਧਿਆਪਕ ਜਿਹੜਾ ਆ? ਵਿਦਿਆਰਥੀਆਂ ਤੋਂ ਪਾਠ ਅਨੁਕਰਨ ਪਾਠ ਕਰਾਉਂਦਾ ਆ, ਠੀਕ ਹੈ। ਅਤੇ ਬੱਚੇ ਜਿਹੜੇ ਖੁਦ ਪਾਠ ਕਰਦੇ ਆ, ਮਤਲਬ ਪੜ੍ਹਦੇ ਆ, ਵਾਚਨ ਕਰਦੇ ਆ, ਅਤੇ ਉਸ ਟਾਈਮ ਫਿਰ ਉਹਨਾਂ ਦੀਆਂ ਗਲਤੀਆਂ ਜਿਹੜੀਆਂ ਅਧਿਆਪਕ ਦੁਆਰਾ ਸੁਧਾਰੀਆਂ ਜਾਂਦੀਆਂ ਆ। ਵਿਦਿਆਰਥੀਆਂ ਦੀ ਬੌਧਿਕ ਸ਼ਕਤੀਆਂ ਦਾ ਵਿਕਾਸ ਕਰਦਾ ਆ, ਵਿਦਿਆਰਥੀਆਂ ਦੀ ਮਾਨਸਿਕ ਵਾਦ ਵਿਵਾਦ ਅਤੇ ਗਤੀਵਿਧੀਆਂ ਨੂੰ ਵਿਕਸਿਤ ਕਰਦਾ ਆ, ਠੀਕ ਹੈ। ਸੋ ਜਦੋਂ ਅਲੱਗ-ਅਲੱਗ ਤਰ੍ਹਾਂ ਦੀਆਂ ਕਹਾਣੀਆਂ, ਘਟਨਾਵਾਂ ਪੜ੍ਹਦਾ ਤਾਂ ਉਹਦੇ ਨਾਲ ਕੀ ਹੁੰਦਾ? ਮਾਨਸਿਕ ਵਾਦ ਵਿਵਾਦ ਗਤੀਵਿਧੀਆਂ ਜਿਹੜੀਆਂ ਵਿਕਸਿਤ ਹੁੰਦੀਆਂ ਆ। ਵਿਦਿਆਰਥੀ ਅੰਦਰ ਸ਼ਬਦਾਂ ਅਤੇ ਮੁਹਾਵਰਿਆਂ ਨੂੰ ਸਮਝਣ ਦੇ ਪ੍ਰਯੋਗ ਕਰਨ ਦੀ ਯੋਗਤਾ ਪੈਦਾ ਹੋ ਜਾਂਦੀ ਹੈ, ਠੀਕ ਹੈ। ਵਾਰਤਕ ਦੇ ਨਾਲ ਕੀ ਹੁੰਦਾ ਹੈ ਕਿ ਸ਼ਬਦਾਂ ਦੇ ਅਰਥ ਜਿਹੜੇ ਕਰਨੇ ਸਿੱਖ ਜਾਂਦਾ ਆ ਵਿਦਿਆਰਥੀ। ਵਿਦਿਆਰਥੀ ਅੰਦਰ ਰਚਨਾਤਮਕ ਸ਼ਕਤੀਆਂ ਵੀ ਪੈਦਾ ਹੁੰਦੀਆਂ ਆ। ਵਿਦਿਆਰਥੀ ਦੇ ਚਰਿੱਤਰ ਨਿਰਮਾਣ ਵਿੱਚ ਸੁਧਾਰ ਲਿਆਉਣ ਦੇ ਇਹ ਲਿਆਉਣਾ, ਠੀਕ ਹੈ। ਜਿਵੇਂ ਲੇਖ ਵਗੈਰਾ ਪੜ੍ਹੇ ਜਾਂਦੇ ਆ, ਹੈ ਨਾ, ਸੋ ਇੱਦਾਂ ਦੇ ਦੇਸ਼ ਭਗਤੀ ਦੇ ਜਾਂ ਜਿਹੜੇ ਆ ਨੈਤਿਕ ਸਿੱਖਿਆ ਵਾਲੇ, ਤਾਂ ਉਹਦੇ ਨਾਲ ਕੀ ਹੁੰਦਾ ਆ? ਉਹਦੇ ਚਰਿੱਤਰ ਦਾ ਵੀ, ਵਿਦਿਆਰਥੀ ਦੇ ਵਿੱਚ ਚਰਿੱਤਰ ਦੇ ਵਿੱਚ ਵੀ ਸੁਧਾਰ ਆਉਂਦਾ ਆ। ਵਿਦਿਆਰਥੀ ਅੰਦਰ ਸੁੰਦਰ ਭਾਵਾਂ ਅਤੇ ਵਿਚਾਰਾਂ ਦਾ ਨਿਰਮਾਣ, ਠੀਕ ਹੈ। ਹੁਣ ਇੰਨਾ ਸਾਰਾ ਵਾਰਤਕ ਦਾ ਤੁਹਾਨੂੰ ਮਟੀਰੀਅਲ ਮੈਂ ਦੱਸਿਆ ਹੈ ਕਿ ਕਥਾਵਾਂ ਆ, ਜੀਵਨ ਕਥਾਵਾਂ ਆ, ਵਰਣਨ ਆ ਨਾ, ਅਤੇ ਫਿਰ ਉਹਦੇ ਅੰਦਰ ਕੀ ਹੋਊਗਾ? ਸੁੰਦਰ ਭਾਵਾਂ ਅਤੇ ਵਿਚਾਰਾਂ ਦਾ ਨਿਰਮਾਣ ਹੋਊਗਾ। ਵਿਦਿਆਰਥੀ ਦੇ ਸ਼ਬਦ ਭੰਡਾਰ ਦੇ ਵਿੱਚ ਜਿਹੜਾ ਵਾਧਾ ਕਰਨਾ। ਸੋ ਵਾਰਤਕ ਦੀਆਂ ਰਚਨਾਵਾਂ ਦੇ ਨਾਲ ਵਿਦਿਆਰਥੀ ਦੇ ਜਿਹੜਾ ਹੈ ਕੀ ਆ ਸ਼ਬਦ ਭੰਡਾਰ ਵਿੱਚ ਵਾਧਾ ਹੋਊਗਾ। ਵਾਰਤਕ ਸਿੱਖਿਆ ਦੇ ਅਧਿਆਪਨ ਚਰਨ ਅਤੇ ਵਿਧੀਆਂ, ਠੀਕ ਹੈ। ਸੋ ਵਾਰਤਕ ਦੇ ਜਿਹੜੇ ਅਧਿਆਪਕ ਚਰਨ ਕਿਹੜੇ ਆ? ਪੜ੍ਹਨਾ, ਵਿਆਖਿਆ ਅਤੇ ਵਿਚਾਰ ਵਿਸ਼ਲੇਸ਼ਣ। ਹੁਣ ਪੜ੍ਹਨੇ ਦੇ ਵਿੱਚ ਕਿਹੜੀਆਂ ਕਿਹੜੀਆਂ ਆਉਂਦੀਆਂ ਵਿਧੀਆਂ? ਆਦਰਸ਼ ਪਾਠ। ਆਦਰਸ਼ ਪਾਠ ਕਿਹੜਾ ਹੁੰਦਾ? ਜਿਹੜਾ ਅਧਿਆਪਕ ਕਰਦਾ ਆ, ਠੀਕ ਹੈ। ਅਧਿਆਪਕ ਨੇ ਕਲਾਸ ਵਿੱਚ ਕੋਈ ਕਹਾਣੀ ਪੜ੍ਹਾਉਣੀ ਆ ਜਾਂ ਕੋਈ ਲੇਖ ਪੜ੍ਹਨਾ, ਉਹ ਜਿਹੜਾ ਖੁਦ ਪਾਠ ਕਰ ਰਿਹਾ ਆ ਪੂਰੇ ਲੈਅ ਦੇ ਨਾਲ, ਪੂਰੇ ਸੁਰ ਤਾਲ ਦੇ ਨਾਲ, ਵਿਦਿਆਰਥੀ ਧਿਆਨ ਨਾਲ ਸੁਣ ਰਿਹਾ, ਤਾਂ ਉਹ ਕੀ ਆ? ਆਦਰਸ਼ ਪਾਠ, ਠੀਕ ਹੈ। ਆਦਰਸ਼ ਪਾਠ ਦਾ ਬਹੁਤ ਮਹੱਤਵ ਹੁੰਦਾ ਆ। ਵਿਦਿਆਰਥੀ ਨੂੰ ਜਿਹੜਾ ਆਦਰਸ਼ ਪਾਠ ਜਿਹੜਾ ਆ ਬਿਲਕੁਲ ਪੂਰੇ ਜਿਹੜਾ ਆ ਸਹੀ ਉਹਦਾ ਉਚਾਰਨ ਕਰਨਾ ਚਾਹੀਦਾ ਤਾਂ ਜੋ ਜਿਹੜਾ ਹੈ, ਕਿਉਂਕਿ ਵਿਦਿਆਰਥੀ ਇਹੀ ਜਿਹੜੇ ਆ ਅਧਿਆਪਕ ਤੋਂ ਹੀ ਨਕਲ ਦੇ ਨਾਲ ਸਿੱਖਦੇ ਆ। ਅਧਿਆਪਕ ਦਾ ਆਦਰਸ਼ ਪਾਠ ਜਿਹੜਾ ਆ ਪੂਰੀ ਤਰ੍ਹਾਂ ਪ੍ਰੋਪਰ ਸਹੀ ਹੋਣਾ ਚਾਹੀਦਾ। ਅਨੁਕਰਨ ਪਾਠ ਜਿਹੜਾ ਅਧਿਆਪਕ ਵਿਦਿਆਰਥੀਆਂ ਤੋਂ ਕਰਵਾਉਂਦਾ ਆ, ਠੀਕ ਹੈ, ਅਧਿਆਪਕ ਜਿਹੜਾ ਵਿਦਿਆਰਥੀਆਂ ਤੋਂ ਕਰਵਾਉਂਦਾ। ਮੌਨ ਪਾਠ ਜਿਹੜਾ ਵਿਦਿਆਰਥੀਆਂ ਨੂੰ ਜਿਹੜਾ ਜਿਹੜੀ ਕਿਤਾਬ ਸਾਹਮਣੇ ਰੱਖੀ ਹੁੰਦੀ ਤਾਂ ਚੁੱਪਚਾਪ ਕਰਨ ਦੇ ਲਈ ਕਹਿ ਦਿੱਤਾ ਜਾਂਦਾ ਆ, ਠੀਕ ਹੈ। ਸੈਕਿੰਡ ਪਾਰਟ ਵਿਆਖਿਆ, ਜਿਹਦੇ ਵਿੱਚ ਸ਼ਬਦਾਂ ਅਤੇ ਮੁਹਾਵਰਿਆਂ, ਅਖੌਤਾਂ ਦੀ ਵਿਆਖਿਆ ਕੀਤੀ ਜਾਂਦੀ, ਵਾਕਾਂ ਦੀ ਵਿਆਖਿਆ ਕੀਤੀ ਜਾਂਦੀ ਆ। ਵਿਚਾਰ ਵਿਸ਼ਲੇਸ਼ਣ ਆ, ਜਿਹਦੇ ਵਿੱਚ ਵਿਚਾਰ ਦਾ ਭਾਵ, ਠੀਕ ਹੈ, ਉਸ ਤੋਂ ਬਾਅਦ ਦ੍ਰਿਸ਼ਟਾਂਤ ਅਤੇ ਉਦਾਹਰਨਾਂ ਦੁਆਰਾ ਔਖੇ ਵਿਚਾਰਾਂ ਦਾ ਸਪਸ਼ਟੀਕਰਨ, ਲੇਖ ਬਾਰੇ ਸੰਖੇਪ ਜਾਣਕਾਰੀ, ਬੁੱਧੀ ਪ੍ਰੀਖਿਆ, ਵਿਆਖਿਆ, ਵਿਚਾਰ ਵਿਸ਼ਲੇਸ਼ਣ। ਠੀਕ ਹੈ, ਸੋ ਇਹ ਜਿਹੜੀਆਂ ਆ ਵਿਧੀਆਂ ਆ ਵਾਰਤਕ ਦੀਆਂ। ਠੀਕ ਹੈ, ਉਸ ਤੋਂ ਬਾਅਦ ਵਿਆਕਰਨ। ਅੱਛਾ, ਇਹ ਵਿਆਕਰਨ ਆ ਗਿਆ। ਠੀਕ ਹੈ, ਵਿਆਕਰਨ ਵਾਲਾ ਤਾਂ ਅਲੱਗ ਕੁਐਸਚਨ ਆ। ਠੀਕ ਹੈ, ਸੋ ਇਹ ਜਿਹੜਾ ਸੀਗਾ ਤੁਹਾਡਾ ਵਾਰਤਕ ਵਾਲਾ ਜਿਹੜਾ ਸੀਗਾ। ਠੀਕ ਹੈ, ਸੋ ਜਿਹੜਾ ਸੀਗਾ ਇਹ ਜਿਹੜੇ ਪੁਆਇੰਟ ਆ, ਠੀਕ ਹੈ, ਪੜ੍ਹਨ ਦੇ ਹੋ ਗਏ ਆਦਰਸ਼ ਪਾਠ, ਅਨੁਕਰਨ ਪਾਠ ਤੇ ਮੌਨ ਪਾਠ। ਠੀਕ ਹੈ, ਜੇ ਤੁਹਾਨੂੰ ਸ਼ਾਰਟ ਵਿੱਚ ਵੀ ਦੱਸੇ ਤਾਂ ਪੁੱਛੇ ਜਾਣ ਤਾਂ ਤੁਸੀਂ ਇਹਨਾਂ ਨੂੰ ਦੱਸ ਦੇਣਾ ਆ। ਠੀਕ ਹੈ, ਉਸ ਤੋਂ ਬਾਅਦ ਜਿਹੜਾ ਆ ਵਿਆਖਿਆ ਆਉਂਦੀ ਆ, ਚਰਨ ਦੂਸਰਾ। ਠੀਕ ਹੈ, ਅਧਿਆਪਨ ਜਿਹੜਾ ਵਾਰਤਕ ਦੇ ਅਧਿਆਪਨ ਦਾ ਚਰਨ ਦੂਸਰਾ ਕੀ ਆ? ਵਿਆਖਿਆ ਆਉਂਦੀ ਆ, ਜਿਹਦੇ ਵਿੱਚ ਜਿਹੜੀ ਆ ਸ਼ਬਦਾਂ ਦੀ ਜਿਹੜੀ ਆ ਵਿਆਖਿਆ ਕਰਨੀ ਆ। ਠੀਕ ਹੈ, ਸੋ ਕਿਉਂਕਿ ਹਰੇਕ ਪਾਠ ਦੇ ਵਿੱਚ ਜਿਹੜੇ ਆ ਕੁਛ ਕਠਿਨ ਸ਼ਬਦ ਹੁੰਦੇ ਆ ਜਿਨ੍ਹਾਂ ਤੋਂ ਵਿਦਿਆਰਥੀ ਜਿਹੜੇ ਅਣਜਾਣ ਹੁੰਦੇ ਆ, ਅਤੇ ਇਹਨਾਂ ਦੀ ਵਿਆਖਿਆ ਜਿਹੜੀ ਆ ਜ਼ਰੂਰੀ ਕਰਨੀ ਚਾਹੀਦੀ। ਇਹਦੇ ਵਿੱਚ ਕੁਛ ਸ਼ਬਦ ਉਪਯੋਗੀ ਹੁੰਦੇ ਆ, ਕੁਛ ਅਣਉਪਯੋਗੀ ਹੁੰਦੇ ਆ। ਉਪਯੋਗੀ ਜਿਨ੍ਹਾਂ ਨੂੰ ਵਿਦਿਆਰਥੀ ਆਪਣੇ ਰੋਜ਼ਾਨਾ ਜੀਵਨ ਦੇ ਵਿੱਚ ਜਿਹੜਾ ਬੋਲਦਾ ਹੈ, ਵਰਤਦਾ ਹੈ, ਅਤੇ ਅਣਉਪਯੋਗੀ ਜਿਹੜੇ ਸ਼ਬਦ ਜਿਹੜੇ ਬੋਲਚਾਲ ਦੇ ਵਿੱਚ ਉਹਦੇ ਨਹੀਂ ਆਉਂਦੇ ਹੈਗੇ, ਥੋੜ੍ਹੇ ਕਠਿਨ ਹੁੰਦੇ ਆ। ਠੀਕ ਹੈ, ਅਤੇ ਇਹ ਜਿਹੜੇ ਆਮ ਵਿਦਿਆਰਥੀਆਂ ਨੂੰ ਕਈ ਵਾਰ ਸਮਝ ਵੀ ਨਹੀਂ ਆਉਂਦੇ ਹੈਗੇ, ਅਤੇ ਪਰ ਅਧਿਆਪਕ ਨੂੰ ਜਿਹੜਾ ਸਾਰਿਆਂ ਦੇ ਅਰਥ ਜਿਹੜੇ ਦੱਸਣੇ ਚਾਹੀਦੇ ਆ। ਠੀਕ ਹੈ, ਸੋ ਸ਼ਬਦ ਸ਼ਬਦਾਂ ਦੀ ਜਿਹੜੀ ਵਿਆਖਿਆ ਵਿਧੀ ਆ, ਠੀਕ ਹੈ, ਉਹਦੇ ਵਿੱਚ ਵੀ ਅੱਗੇ ਜਾ ਕੇ ਜਿਹੜੀਆਂ ਆ ਤਿੰਨ ਵਿਧੀਆਂ ਆਉਂਦੀਆਂ ਆ, ਨਿਕਸਾਉਣ ਵਿਧੀ, ਪ੍ਰਵਚਨ ਵਿਧੀ। ਠੀਕ ਹੈ, ਇੱਥੇ ਅਸੀਂ ਕਰ ਲੈਂਦੇ ਥੋੜ੍ਹਾ ਜਿਹਾ। ਠੀਕ ਹੈ, ਸ਼ਬਦਾਂ ਦੀਆਂ ਵਿਧੀਆਂ ਦੇ ਵਿੱਚ ਆਉਣੀ ਆ, ਸ਼ਬਦਾਂ ਦੀਆਂ ਵਿਧੀਆਂ ਦੇ ਵਿੱਚ ਜਿਹੜੀ ਆ ਨਿਕਸਾਉਣ। ਠੀਕ ਹੈ, ਤੁਹਾਨੂੰ ਸ਼ਾਰਟ ਵਿੱਚ ਕਿਤੇ ਆ ਨਾ ਜਾਵੇ, ਇਸ ਲਈ ਮੈਂ ਸੋਚਿਆ ਤੁਹਾਨੂੰ ਕਰਵਾਈ ਦੇਵਾਂ। ਇਹ ਸ਼ਬਦ ਵਿਧੀ ਆ, ਨਿਕਸਾਉਣ ਵਿਧੀ। ਠੀਕ ਹੈ, ਇਹ ਵੀ ਸ਼ਬਦ ਵਿਆਖਿਆ ਵਿਧੀ ਆ। ਠੀਕ ਹੈ, ਇਹ ਇਸ ਵਿਧੀ ਅਨੁਸਾਰ ਅਧਿਆਪਕ ਕਠਿਨ ਸ਼ਬਦਾਂ ਦੇ ਅਰਥ ਆਪ ਨਹੀਂ ਦੱਸਦਾ, ਸਗੋਂ ਵਿਦਿਆਰਥੀਆਂ ਪਾਸੋਂ ਭਿੰਨ ਭਿੰਨ ਸਾਧਨਾਂ ਰਾਹੀਂ ਅਰਥ ਜਿਹੜੇ ਆ ਕਰਵਾਉਂਦਾ ਆ। ਵਿਦਿਆਰਥੀਆਂ ਨੂੰ ਜਿਹੜੀ ਕੋ ਜਿਹੜੀ ਕੋਈ ਸਾਹਮਣੇ ਪਈ ਵਸਤੂ ਆ, ਉਹਦਾ ਅਨੁਮਾਨ ਜਾਂ ਕਲਪਨਾ ਦੁਆਰਾ ਲੱਭਣ ਦੇ ਲਈ ਕਹਿੰਦਾ ਹੈ। ਠੀਕ ਹੈ, ਸੋ ਆਪ ਨਹੀਂ ਦੱਸਦਾ ਹੈਗਾ, ਇਸ਼ਾਰਾ ਕਰਕੇ ਜਾਂ ਕੋਈ ਜਿਹੜਾ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਕਹਿੰਦਾ ਆ, ਅਨੁਮਾਨ ਲਗਾਉਣ ਦੇ ਲਈ ਕਲਪਨਾ ਵਿਧੀ ਦੇ ਰਾਹੀਂ ਉਹਨਾਂ ਤੋਂ ਪਤਾ ਕਰਵਾਉਣ ਦੀ, ਅਰਥ ਲੱਭਣ ਦੀ ਜਿਹੜੀ ਆ ਕੋਸ਼ਿਸ਼ ਕਰਵਾਉਂਦਾ ਆ। ਇਹ ਨਿਕਸਾਉਣ ਵਿਧੀ ਆ। ਠੀਕ ਹੈ, ਉਸ ਤੋਂ ਬਾਅਦ ਜਿਹੜੀ ਆ ਸੈਕਿੰਡ ਆਉਂਦੀ ਆ ਪ੍ਰਵਚਨ ਵਿਧੀ। ਠੀਕ ਹੈ, ਪ੍ਰਵਚਨ ਵਿਧੀ। ਹੁਣ ਇਹ ਪ੍ਰਵਚਨ ਵਿਧੀ ਜਿਹੜੀ ਆ, ਪ੍ਰਵਚਨ ਵਿਧੀ ਕੀ ਆ ਕਿ ਕਈ ਵਾਰ ਵਿਦਿਆਰਥੀ ਸ਼ਬਦਾਂ ਦੇ ਅਰਥ ਨਹੀਂ ਦੱਸ ਸਕਦੇ, ਉਸ ਸਮੇਂ ਅਧਿਆਪਕ ਉਹਨਾਂ ਨੂੰ ਸ਼ਬਦਾਂ ਦੇ ਅਰਥ ਆਪ ਦੱਸਣੇ ਪੈਂਦੇ ਆ। ਠੀਕ ਹੈ, ਪ੍ਰਵਚਨ ਵਿਧੀ, ਅਧਿਆਪਕ ਪ੍ਰਵਚਨ ਕਰਦਾ ਆ, ਵਿਦਿਆਰਥੀ ਨੂੰ ਸ਼ਬਦ ਨਹੀਂ ਆਉਂਦੇ, ਅਧਿਆਪਕ ਜਿਹੜਾ ਆ ਉਹ ਆਪ ਦੱਸਦਾ ਆ। ਠੀਕ ਹੈ, ਸੋ ਇਸ ਤਰੀਕੇ ਦੇ ਨਾਲ ਜਿਹੜਾ ਆ ਇਹ ਜਿਹੜੀ ਆ ਅੱਗੇ ਵੀ ਦੀਆਂ ਬਹੁਤ ਸਾਰੀਆਂ ਕਿਸਮਾਂ, ਤੁਸੀਂ ਬਸ ਪ੍ਰਵਚਨ ਵਿਧੀ ਹੀ ਜਿਹੜਾ ਆ ਇਹਨੂੰ ਇਸ ਤਰੀਕੇ ਦੇ ਨਾਲ ਹੀ ਕਰ ਲਓ। ਠੀਕ ਹੈ, ਉਸ ਤੋਂ ਬਾਅਦ ਜਿਹੜਾ ਆ ਮੁਹਾਵਰਿਆਂ ਅਤੇ ਅਖੌਤਾਂ ਦੀ ਵਿਆਖਿਆ ਆਉਂਦੀ ਆ, ਠੀਕ ਹੈ। ਸੋ ਇਹਦੇ ਵਿੱਚ ਜਿਹੜਾ ਆ ਮੁਹਾਵਰੇ ਅਤੇ ਅਖੌਤਾਂ ਦੀ ਵਿਆਖਿਆ ਜਿਹੜੀ ਵਾਰਤਕ ਦੇ ਵਿੱਚ ਜਿਹੜੀ ਆ ਕਈ ਵਾਰੀ ਆਉਂਦੀ ਆ, ਤਾਂ ਇਹਦੇ ਲਈ ਜਿਹੜੇ ਆ ਕੁਛ ਢੰਗ ਆ, ਜਿਵੇਂ ਪ੍ਰਯੋਗ ਵਿਧੀ, ਠੀਕ ਹੈ। ਮੁਹਾਵਰਿਆਂ ਦੀ ਜਿਹੜੀ ਵਿਆਖਿਆ ਦੇ ਲਈ ਕਿਹੜੀ ਵਰਤਦੇ ਆ? ਪ੍ਰਯੋਗ ਵਿਧੀ, ਠੀਕ ਹੈ। ਕਿਤੇ ਪ੍ਰਯੋਗ ਕਰ ਲੈਣਾ, ਉਸ ਅਰਥ ਦਾ ਜਿਹੜਾ ਪ੍ਰਯੋਗ ਕਰਕੇ ਸ ਸਮਝਾਇਆ ਜਾਂਦਾ, ਕਿਸੇ ਦੇ ਉੱਤੇ ਲਾ ਕੇ ਸਮਝਾਇਆ ਜਾਂਦਾ। ਇਹ ਤਾਂ ਪੰਜਾਬੀ ਦੇ ਵਿੱਚ ਆਮ ਹੀ ਹੋ ਜਾਂਦਾ ਨਾ। ਅਤੇ ਜਾਂ ਫਿਰ ਕੀ ਆ, ਮੂਲ ਕਥਾ ਤੋਂ ਜਿਹੜਾ ਸਪਸ਼ਟ ਕਰ ਦੇਣਾ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਜਿਹੜਾ ਆ ਵੀ ਜਿਹੜਾ ਬਾ ਜਿਹੜੇ ਆ ਮੁਹਾਵਰਿਆਂ ਅਤੇ ਅਖੌਤਾਂ ਦੀ ਜਿਹੜੀ ਵਿਆਖਿਆ ਕੀਤੀ ਜਾਂਦੀ ਆ। ਸੋ ਉਸ ਤੋਂ ਬਾਅਦ ਜਿਹੜਾ ਸੀਗਾ, ਇਸੇ ਤਰ੍ਹਾਂ ਜਿਹੜੀ ਆ ਵਾਕਾਂ ਦੀ ਵਿਆਖਿਆ, ਠੀਕ ਹੈ। ਸੋ ਵਾਕਾਂ ਦੀ ਵਿਆਖਿਆ ਜਿਹੜੀ ਆ, ਉਹਦੇ ਵਿੱਚ ਜਿਹੜਾ ਆ ਵਾਕਾਂ ਵਿੱਚ ਵਰਤੇ ਗਏ ਜਿਹੜੇ ਅਲੰਕਾਰ ਆ, ਉਹ ਅਧਿਆਪਕ ਸਮਝਾਉਂਦਾ ਵਿਦਿਆਰਥੀਆਂ ਨੂੰ। ਵਾਕਾਂ ਵਿੱਚ ਆਏ ਇਤਿਹਾਸਿਕ, ਭੂਗੋਲਿਕ, ਰਾਜਨੀਤਿਕ ਉਹਨਾਂ ਪ੍ਰਸੰਗਾਂ ਦੀ ਵਿਆਖਿਆ ਸਿਖਾਉਂਦਾ ਆ, ਠੀਕ ਹੈ। ਵਾਕਾਂ ਵਿੱਚ ਮਿਸ਼ਰਤ ਵਾਕ ਆ ਜਾਂ ਸੰਯੁਕਤ ਵਾਕ ਆ, ਠੀਕ ਹੈ, ਹਰੇਕ ਵਾਕ ਦੇ ਜਿਹੜੇ ਅਰਥ ਸਮਝਾਉਂਦਾ ਆ, ਠੀਕ ਹੈ। ਤੁਸੀਂ ਵਾਕਾਂ ਦੇ ਬਾਰੇ ਤੁਸੀਂ, ਕਿਉਂਕਿ ਮੈਂ ਪਹਿਲਾਂ ਵੀ ਵੀਡੀਓ ਅਪਲੋਡ ਕੀਤੀ ਹੋਈ ਹੈ ਵਾਕਾਂ ਦੇ ਬਾਰੇ, ਤੁਸੀਂ ਦੱਸ ਸਕਦੇ ਕਿ ਕੋਈ ਮਿਸ਼ਰਤ ਵਾਕ, ਸੰਯੁਕਤ ਵਾਕ ਬਾਰੇ ਅਧਿਆਪਕ ਗੱਲ ਕਰਦਾ, ਇਹਦੇ ਵਿੱਚ ਅਲੰਕਾਰਾਂ ਬਾਰੇ ਗੱਲ ਕਰਦਾ ਹੈ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਹੁਣ ਉਸ ਤੋਂ ਬਾਅਦ ਸੀਗਾ ਜਿਹੜਾ ਆ ਵਿਚਾਰ ਵਿਸ਼ਲੇਸ਼ਣ। ਵਿਚਾਰ ਵਿਸ਼ਲੇਸ਼ਣ ਜਿਹੜਾ ਉਹਦੇ ਵਿੱਚ ਕੀ ਆਉਣਾ ਆ ਕਿ ਸਭ ਤੋਂ ਪਹਿਲਾਂ ਵਿਚਾਰ ਦਾ ਭਾਵ। ਵਿਚਾਰ ਦਾ ਭਾਵ ਕੀ? ਗ੍ਰਹਿਣ ਕਰਨ ਦੇ ਲਈ ਉਹਨਾਂ ਨੂੰ ਕ੍ਰਮਬੱਧ ਕਰਨ ਦਾ ਸੰਕਲਨ। ਵਾਰਤਕ ਦੇ ਵਿੱਚ ਜਿਹੜੇ ਜਿਹੜੇ ਵਿਚਾਰ ਆਉਂਦੇ ਹਨ, ਉਹਨਾਂ ਦਾ ਆਪਣਾ ਕ੍ਰਮ ਅਨੁਸਾਰ ਸੰਗ੍ਰਹਿ ਕਰਨਾ ਅਤੇ ਪ੍ਰਭਾਵ ਪਾਠ ਦੇ ਵਿਚਾਰਾਂ ਦੀ ਗੋਂਦ ਕਰਨੀ। ਅਜਿਹਾ ਕਰਨ ਨਾਲ ਵਿਦਿਆਰਥੀ ਵਿਚਾਰਾਂ ਦਾ ਭਾਵ ਗ੍ਰਹਿਣ ਕਰ ਸਕਦਾ ਹੈ, ਠੀਕ ਹੈ। ਜਿਹੜੇ ਵਿਚਾਰ ਆਉਂਦੇ ਆ ਵਾਰਤਕ ਦੇ ਵਿੱਚ, ਉਹਨਾਂ ਨੂੰ ਕੀ ਆ, ਕ੍ਰਮਬੱਧ ਕਰ ਦੇਣਾ, ਠੀਕ ਹੈ। ਪਹਿਲਾਂ ਕਿਹੜਾ ਵਿਚਾਰ ਆਇਆ, ਦੂਜਾ ਕਿਹੜਾ ਆਇਆ, ਤੀਜਾ ਕਿਹੜਾ ਆਇਆ, ਉਹਨਾਂ ਨੂੰ ਕ੍ਰਮਬੱਧ ਕਰ ਦੇਣਾ। ਉਸ ਤੋਂ ਬਾਅਦ ਹੈਗਾ ਦ੍ਰਿਸ਼ਟਾਂਤ ਅਤੇ ਉਦਾਹਰਨਾਂ ਦੁਆਰਾ ਔਖੇ ਵਿਚਾਰਾਂ ਦਾ ਸਪਸ਼ਟੀਕਰਨ, ਠੀਕ ਹੈ। ਸੋ ਇਹਦੇ ਵਿੱਚ ਕੀ ਹੈ ਕਿ ਜਿਹੜਾ ਆ ਕੋਈ ਜਿਹੜਾ ਆ ਜਿਹੜਾ ਆ ਵਿਚਾਰਾਂ ਦਾ ਜਿਹੜਾ ਵਿਸ਼ਲੇਸ਼ਣ ਆ, ਹੈ ਨਾ, ਉਹ ਜਿਹੜਾ ਕੀ ਆ ਉਦਾਹਰਨਾਂ ਰਾਹੀਂ ਜਿਹੜਾ ਆ ਕੀਤਾ ਜਾਂਦਾ ਆ। ਉਸ ਤੋਂ ਬਾਅਦ ਲੇਖ ਲੇਖ ਬਾਰੇ ਜਿਹੜਾ ਆ ਸੰਖੇਪ ਜਾਣਕਾਰੀ। ਇਹਦੇ ਵਿੱਚ ਲੇਖ ਔਰ ਲੇਖਕ, ਠੀਕ ਹੈ, ਲੇਖ ਵੀ ਅਤੇ ਲੇਖਕ ਦੇ ਬਾਰੇ ਜਿਹੜੀ ਵਿਦਿਆਰਥੀ ਨੂੰ ਸੰਖੇਪ ਜਾਣਕਾਰੀ ਦਿੱਤੀ ਜਾਂਦੀ ਹੈ, ਜਿਹਦਾ ਉਹਨੂੰ ਲੇਖ ਜਿਹੜਾ ਆ ਪੜ੍ਹਾਇਆ ਜਾਂਦਾ ਹੈ। ਉਸ ਤੋਂ ਬਾਅਦ ਬੁੱਧੀ ਪ੍ਰੀਖਿਆ ਕੀਤੀ ਜਾਂਦੀ ਹੈ। ਬੁੱਧੀ ਪ੍ਰੀਖਿਆ ਕਿਵੇਂ ਕੀਤੀ ਜਾਂਦੀ ਹੈ? ਅਤੇ ਉਹਦੇ ਕੋਲ ਕੁਐਸਚਨ ਕੀਤੇ ਜਾਂਦੇ ਆ, ਜਾਂਚ ਜਿਹੜੀ ਹੈ ਕੀਤੀ ਜਾਂਦੀ ਆ, ਠੀਕ ਹੈ। ਸੋ ਫਿਰ ਵਿਦਿਆਰਥੀਆਂ ਤੋਂ ਵਿਆਖਿਆ ਕਰਾਈ ਜਾਂਦੀ, ਵਿਚਾਰ ਵਿਸ਼ਲੇਸ਼ਣ ਹੁੰਦਾ ਹੈ। ਇਸ ਤਰੀਕੇ ਦੇ ਨਾਲ ਇਹ ਕੁਐਸਚਨ ਜਿਹੜਾ ਤੁਹਾਡਾ ਵਾਰਤਕ ਵਾਲਾ ਸੀਗਾ। I hope ਤੁਹਾਨੂੰ ਸਮਝ ਜਿਹੜਾ ਆ ਗਿਆ ਹੋਊਗਾ, ਔਰ ਕਿਉਂਕਿ ਕਲੀਅਰ ਨਹੀਂ ਸੀਗਾ ਅਤੇ ਫਿਰ ਮੈਨੂੰ ਵੀ ਫੀਲ ਹੋਇਆ ਕਿ ਜਿਹੜਾ ਆ ਇਹ ਤੁਹਾਡੀ ਕਮੀ ਰਹਿ ਨਾ ਜਾਵੇ, ਸੋ ਇਸ ਲਈ ਜਿਹੜਾ ਮੈਂ ਤੁਹਾਨੂੰ ਕਰਵਾ ਦਿੱਤਾ ਆ। ਸੋ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਵਧੀਆ ਲੱਗੇ ਤਾਂ ਇਹਨੂੰ ਜਿਹੜਾ ਆ ਲਾਈਕ ਸ਼ੇਅਰ ਕਰ ਦਿਓ। Thank you so much.